ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਬਲੌਗ ਦੀ। ਟਾਈਮ ਅੱਜ ਹੋ ਗਿਆ ਜੀ ਪੌਣੇ ਛੇ, ਕੱਲ ਸਾਢੇ ਛੇ ਸ਼ੁਰੂ ਕੀਤਾ ਜੀ, ਪੌਣੇ ਛੇ। ਤੇ ਮੈਂ ਸੀ ਰਹੀ ਹਾਂ ਜੀ ਸਲਵਾਰਾਂ, ਦੋ ਸੀ ਹੋ ਗਈਆਂ ਅੱਜ, ਇਹ ਤੀਸਰੀ ਸੀਂਦੀ ਪਈ ਆ। ਤੇ ਸਮਰ ਦੇ ਪਾਪਾ ਨੇ ਮੈਨੂੰ ਆ ਲਿਆ ਕੇ ਦਿੱਤੇ ਨਵੇਂ ਕੱਪੜੇ ਤੇ ਮੈਂ ਪਾ ਲਏ ਆ। ਤੇ ਅੱਜ ਮੈਂ ਨਾ ਆਹ ਸਮਰ ਦੇ ਪਾਪਾ ਨੇ ਲਿਆ ਕੇ ਦਿੱਤੇ ਆ ਤੇ ਮੈਂ ਸੀਂਦੀ ਪਈ ਆ। ਮੰਮੀ ਨੇ ਭਾਂਡੇ ਧੋ ਲਏ, ਮੰਮੀ ਹੁਣ ਸਬਜ਼ੀ ਕੱਟਦੀ। ਮੈਂ ਸਬਜ਼ੀ ਕਦੇ ਨਹੀਂ ਬਣਾਈ ਹੈਗੀ, ਨਾ ਮੈਂ ਉਧਰ ਪੇਕਿਆਂ ਵਾਲੇ ਸਾਈਡ ਅਸੀਂ ਕਦੀ ਖਾਧੀ ਆ, ਤੇ ਇਹਦਾ ਮੈਨੂੰ ਪਤਾ ਨਹੀਂ ਸੀਗਾ। ਇਹ ਹੁਣ ਮੰਮੀ ਵੀ ਉਹ ਕੱਟਦੇ, ਮੰਮੀ ਕਹਿੰਦੇ ਤੇਲ ਲਾ ਲੂ ਕੇ ਹੱਥ ਤੇ ਨਾ ਫੇਰ ਕੱਟੀ ਦੀ ਆ। ਤੇ ਬਾਕੀ ਉਹ ਮੰਮੀ ਕੱਟਦੇ ਪਏ ਆ ਤੇ ਉਹ ਤੁਸੀਂ ਦਿਖਾਇਓ। ਫੇਰ ਨਾਲੇ ਜਦੋਂ ਬਣਾਉਂਗੇ ਨਾ, ਮੰਮੀ ਕਿੱਦਾਂ ਬਣਾਉਂਦੀ ਆ ਇਹ ਸਬਜ਼ੀ, ਤੇ ਉਹ ਆਪਾਂ ਤੁਹਾਨੂੰ ਸਾਰਾ ਹੀ ਦੱਸਾਂਗੇ ਵੀ ਇਹ ਕਿੱਦਾਂ ਕਿੱਦਾਂ ਬਣਦੀ ਆ। ਤੁਸੀਂ ਇੱਦਾਂ ਮੇਰੀ ਵੀਡੀਓ ਨਾਲ ਬਣੇ ਰਹੋ।
ਮੈਨੂੰ ਪਤਾ ਸੀ ਬੰਦਾ ਕਰਦਾ ਹੀ ਨਹੀਂ ਸਹੀ ਦੱਸਣਾ।
ਕਰ ਦੋ ਦੂਜੀ ਲੈ ਤਾਂ ਉਹ ਜਿਹੜੀ ਉਹ ਤਿੱਖੀ ਆ।
ਹਮ।
ਹਾਂਜੀ, ਇਹ ਕੱਟ ਲਈ ਸੀਗੀ ਤਾਂ ਮੰਮੀ ਨੇ ਆਹ ਹੁਣ ਫਰਾਈ ਕਰਦੇ ਆ, ਥੋੜਾ ਜਿਹਾ ਇਹਨੂੰ ਤਲਣਾ ਆ, ਫੇਰ ਬਾਅਦ ਵਿੱਚ ਤੜਕਾ ਲਗਾਉਣਾ ਇਹਨੂੰ। ਤੇ ਦੇਖੋ ਐਨ ਜਿੱਦਾਂ ਚਿਕਨ ਹੁੰਦਾ ਨਾ, ਬੋਨਲੈਸ ਜਿਹੜਾ ਹੁੰਦਾ ਚਿਕਨ, ਉਹਦੇ ਵਾਂਗੂ ਲੱਗਦਾ ਇਹ।
ਹੂੰ
ਕਿੱਦਾਂ ਦਾ ਮਹਿਕ ਗਿਆ ਨਾ।
ਹੂੰ।
ਹਾਂਜੀ ਜੀ, ਫਰਾਈ ਹੋ ਗਏ ਆ ਇਹ। ਕੀ ਕਹਿੰਦੇ ਮੰਮੀ ਇਹਨੂੰ?
ਕਟਰ।
ਕਠੈ ਕਟਹਿਰ ਕੀ ਕਹਿੰਦੇ?
ਹਾਂ, ਕਟਰ ਹੀ ਕਹਿੰਦੇ, ਕਟਰ।
ਕਟਰ, ਕਤਰ, ਕਟਰ, ਪਤਾ ਨਹੀਂ ਕੀ ਕਹਿੰਦੇ ਆ।
ਕਟਰ।
ਗਲਾਸੀ ਟੁੱਟ ਜਾਣੀ ਆ।
ਮੈਂ ਗਲਾਸੀ ਵਾਲੇ ਲੱਗਾ ਹੈ, ਕੱਦੂ ਵੀ ਹੈ।
ਪੋਲਾ ਹੋ ਗਿਆ ਇਹ।
ਹੂੰ। ਸਮਰ।
ਇਹ ਦੇਲਾ ਸ਼ੈਂਕ ਚੋਂ ਚੱਕ ਕੇ ਲਿਆ ਆ। ਕੀ ਲੱਭਦਾ ਹੈ?
ਕੱਦੂ ਜਿਹਾ, ਕੱਦੂ ਜਿਹਾ। ਉਹ ਮਸਾਲਾ ਵੀ ਨਹੀਂ ਕੁੱਟ ਹੋਇਆ ਹਨਾ।
ਹੈ ਨੀ ਥੇਰਾ ਆ।
ਇਹ 'ਚ ਹੈ ਨਹੀਂ ਨਾ ਕੁਛ ਵੀ ਜ਼ਿਆਦਾ।
ਸਮਾਂ ਨਹੀਂ ਪੁੱਤ, ਗਲਾਸੀ ਨਹੀਂ ਲੈਣੀ ਹੈਗੀ।
ਹੂੰ
ਨੋ,
ਹੂੰ। ਭੁਜੀਆ ਲੈਣਾ।
ਗਲਾਸੀ ਮੰਗਦਾ ਆ।
ਉਹ ਤੇ ਟੁੱਟ ਜਾਣੀ ਆ ਇਹ। ਉਹ ਦੂਸਰੀ ਲੈ ਲੈ, ਦੂਸਰੀ ਕਿੱਥੇ ਗਈਆਂ ਗਲਾਸੀਆਂ?
ਉਹ ਨਹੀਂ ਲੈਣੀ ਸਮਰ, ਉਹ ਆਹੋ ਇੱਕ ਗਲਾਸੀ ਇਹਨੇ ਪਤਾ ਨਹੀਂ ਕਿੱਥੇ ਗਵਾਤੀ ਆ ਉਹਦੇ ਨਾਲ ਦੀ।
ਉਹ
ਓਏ ਆਹ ਲੈ ਲਾ।
ਹਾਏ, ਕਿੰਨੀ ਸੋਹਣੀ। ਮੰਮ ਦੇ ਦੇ, ਮੰਮ ਮੰਮ ਦੇ ਦੇ ਵਿੱਚ। ਮੰਮ ਲੈ ਲੈ, ਮੰਮ ਲੈ ਲੈ, ਮੰਮ ਲੈ, ਮੰਮ ਲੈ।
ਫਿਰ ਪਿਆਜ਼ ਤੇ ਲਸਣ, ਅਦਰਕ ਤੇ ਮਿਰਚਾਂ ਗ੍ਰਾਈਂਡ ਕਰ ਲਈਆਂ ਸੀ।
ਹਾਏ, ਕਿੰਨੀ ਕਿੰਨੀ ਸੋਹਣੀ। ਤੜਕਾ ਲਾ ਲਾ ਪੁੱਤ ਹੁਣ ਤੂੰ ਕੋਈ ਨਾ ਤੜਕਾ ਹੀ ਲਾਉਣਾ ਹੁਣ। ਮਿਰਚ ਮਸਾਲਾ ਆਪਣੇ ਹਿਸਾਬ ਨਾਲ ਪਾ ਲਾ ਜਿੰਨਾ ਕੁ ਪਾਉਣਾ।
ਲਾ ਲਾ।
ਹੋਰ ਬਸ, ਹੋਰ ਕੀ ਕਰਨਾ, ਬਸ ਆਹ ਹੀ ਕਰਨਾ ਬਸ।
ਹਾਂਜੀ, ਇਧਰ ਆਪਾਂ ਭੁੰਨ ਲਾਂਗੇ ਮਸਾਲਾ ਚੰਗੀ ਤਰ੍ਹਾਂ ਨਾਲ, ਪਿਆਜ਼ ਪਿਊਜ਼ ਸਾਰਾ, ਤੇ ਟਮਾਟਰ ਆਪਾਂ ਕੱਟ ਕੇ ਪਾ ਲਾਂਗੇ ਤੇ ਮਿਰਚਾਂ ਉਹਦੇ ਵਿੱਚ ਹੀ ਪਾ ਲਈਆਂ ਸੀ ਪਿਆਜ਼ਾਂ ਦੇ। ਮਿਰਚਾਂ ਪਾਈਆਂ ਕਰਕੇ ਚੜ੍ਹਦੀਆਂ ਨਾ। ਹਾਂਜੀ, ਇਹਦੇ ਵਿੱਚ ਪਾਇਆ ਲੂਣ, ਗਰਮ ਮਸਾਲਾ ਤੇ ਹਲਦੀ ਤੇ ਥੋੜੀ ਜਿਹੀ ਲਾਲ ਮਿਰਚ ਪਾ ਕੇ ਤੇ ਪਾਣੀ ਪਾਇਆ ਥੋੜਾ ਜਿਹਾ ਮਸਾਲੇ ਭੁੰਨਣ ਲਈ। ਤੇ ਹੋਰ ਆਪਾਂ ਹਜੇ ਹੋਰ ਆਪਾਂ ਕੁਛ ਨਹੀਂ ਪਾਇਆ ਇਹਦੇ ਵਿੱਚ। ਹਰੀ ਮਿਰਚ ਪਹਿਲੀ ਪਾ ਲਈ ਸੀਗੀ। ਹਾਂਜੀ, ਲਓ ਜੀ, ਸਬਜ਼ੀ ਆਪਾਂ ਵਿੱਚ ਪਾ ਕੇ ਮਿਕਸ ਕਰ ਦਿੱਤੀ ਆ ਮਸਾਲੇ 'ਚ ਤੇ ਹੁਣ ਆਪਾਂ ਇਹਨੂੰ ਢੱਕ ਦੇਵਾਂਗੇ ਤੇ ਗੈਸ ਜਿਹੜਾ ਉਹਨੂੰ ਥੋੜਾ ਜਿਹਾ ਘੱਟ ਕਰ ਦਾਂਗੇ। ਤੇ ਬਾਕੀ ਗਰਮੀ ਬਹੁਤ ਜ਼ਿਆਦਾ ਆ ਤੇ ਸਮਰ ਲੱਗਾ ਆ ਉਧਰ ਐਲਤਾ ਕਰਨ ਪਾਣੀ ਦੁਆਲੇ, ਪਾਣੀ ਡੋਲੀ ਜਾਂਦਾ, ਪੀ ਜਾਂਦਾ, ਡੋਲੀ ਜਾਂਦਾ। ਨਹਾਉਣ ਲੱਗਾ ਤੂੰ ਫੇਰ?
ਸਾਰੇ ਕੱਪੜੇ ਗਿੱਲੇ
ਕੱਪੜੇ ਪਾਉਣ ਲੱਗਾ ਹੋਰ? ਹੂੰ, ਇੱਥੋਂ ਪਾ ਦੋ ਜਿਹੜੇ ਮਰਜੀ, ਪਤਲੀ ਜੀ ਪਾਇਓ ਟੀ-ਸ਼ਰਟ ਕੋਈ ਹੋਰ ਆ, ਦੂਜੀ ਪਾ ਦੋ ਅੱਧੀ ਬਾਂਹ ਵਾਲੀ, ਸਲੀਵਲੈਸ ਜਿਹੜੀਆਂ ਨੇ।
ਕਿਹੜੇ ਪਾਉਣੇ ਆ?
ਹਾਂਜੀ ਜੀ, ਸਬਜ਼ੀ ਆਪਣੀ ਬਣ ਗਈ ਆ, ਮੈਂ ਦਿਖਾਉਂਦੀ ਆ ਤੁਹਾਨੂੰ ਤੇ ਬਣਾਉਂਦੇ ਆ। ਤੇ ਹੁਣ ਆਪਾਂ ਲੱਗ ਪਏ ਰੋਟੀ ਬਣਾਉਣ। ਗਰਮੀ ਬਹੁਤ ਜ਼ਿਆਦਾ ਹੋਈ ਆ ਤੇ ਹਵਾ ਦੇਖ ਲਓ ਮਾੜੀ ਨਹੀਂ ਚੱਲਦੀ, ਪੱਤੇ ਮਾੜੇ ਨਹੀਂ ਹਿਲਦੇ ਹੈਗੇ। ਤੇ ਨਹੀਂ ਤਾਂ ਕਿਸੇ ਵੇਲੇ ਤਾਂ ਇਸ ਵੇਲੇ ਇੰਨੀ ਆ ਹਨੇਰੀ ਨੂਰੀ ਚੱਲਦੀ ਹੁੰਦੀ ਬਹੁਤ ਜ਼ਿਆਦਾ। ਤੇ ਬਸ ਆਪਾਂ ਰੋਟੀ ਬਣਾ ਕੇ ਫਿਰ ਆਪਣੇ ਕੰਮ ਕਾਰ ਨਿਬੜ ਜਾਣੇ ਆ। ਭਾਂਡੇ ਭੁੰਡੇ ਤਾਂ ਫਿਰ ਆਪਾਂ ਬਾਅਦ ਚੋਂ ਹੀ ਧੋਵਾਂਗੇ ਰੋਟੀ ਖਾ ਕੇ, ਕਿਉਂਕਿ ਹੁਣ ਹੈ ਵੀ ਨਹੀਂ ਗੇ ਇੰਨੇ। ਤੇ ਮੈਂ ਤੁਹਾਨੂੰ ਆਹ ਰੋਟੀ ਬਣਾ ਕੇ ਫੇਰ ਸਬਜ਼ੀ ਦਿਖਾਉਣੀ ਆ ਵੀ ਕਿੱਦਾਂ ਦੀ ਬਣੀ। ਤੁਸੀਂ ਕਿੱਥੋਂ ਘੁੰਮ ਕੇ ਆਏ ਆ? ਹੈਂ?
ਅਸੀਂ ਉੱਦਾਂ ਹੀ ਨਿਕਲ ਗਏ ਘੁੰਮਣ।
ਹਾਂ,
ਯਾਰ ਨੂੰ ਘੁੰਮ ਕੇ
ਹੈਂ, ਮੈਂ ਕੱਲੀ ਘਰੇ ਇੰਨੇ ਹਨੇਰੇ 'ਚ?
ਫੇਰ ਕੀ ਹੋਇਆ?
ਹਾਂ, ਬੱਤੀ ਵੀ ਨਹੀਂ ਜਗਦੀ ਸੀ।
ਘਰ 'ਚ ਹੀ ਆ, ਕਿਹੜਾ ਘਰੋਂ ਬਾਹਰ।
ਮੈਂ ਕਿਹਾ ਖਰੇ ਇੱਥੇ ਬਾਹਰ ਬੈਠੇ ਆ। ਕਾਹਦੇ ਮੈਂ ਹੱਥ ਵੀ ਨਹੀਂ ਧੋਤੇ ਰੋਟੀ ਬਣਾ ਕੇ, ਮੈਂ ਬਾਹਰ ਦੇਖਣ ਗਈ ਭੱਜੀ।
ਹਾਂ, ਲਾਈਟ ਜਗਾਇਓ। ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਆ ਜੀ ਸਬਜ਼ੀ ਕਿੱਦਾਂ ਦੀ ਬਣੀ ਆ। ਤੇ ਪਰ ਮੈਨੂੰ ਲੱਗਦਾ ਵੀ ਮੈਨੂੰ ਸ਼ਾਇਦ ਹੀ ਸਵਾਦ ਲੱਗੇ, ਇਹ ਤਾਂ ਖਾ ਲੈਂਦੇ ਆ, ਬਾਕੀ ਤਾਂ ਇਹ। ਤੇ ਆਹ ਮਾੜਾ ਜਿਹਾ ਫੜਿਓ ਫੋਨ, ਸਬਜ਼ੀ ਦਿਖਾਉਣੀ ਆ। ਗਰਮ ਆ,
ਸਮਰ ਨੂੰ ਹਿਚਕੀ ਲੱਗੀ ਆ, ਪਾਣੀ ਪਾਉਣਾ।
ਮੈਂ ਵੀ ਪੀਣਾ ਦਿੰਨੀ ਆ ਇਹਨੂੰ। ਦੇਖੋ, ਏਦਾਂ ਲੱਗਦਾ ਨਾ ਜਿੱਦਾਂ ਚਿਕਨ ਹੁੰਦਾ ਹਨਾ।
ਹੂੰ। ਕੀ ਹੈ ਉਹ?
ਕਟਹਿਰ ਪਤਾ ਨੀ ਕੀ ਹੈ, ਕਠਲ, ਇਹ ਸੌਖਾ ਨਾਂ ਆ।
ਕਠਲ।
ਮੰਮੀ ਕਹਿੰਦੀ ਕਟਰ ਕਟਾਰ,
ਹਿੰਦੀ ਚ ਇਹਨੂੰ ਕਠਲ ਕਹਿੰਦੇ। ਫਿਲਮ ਨਹੀਂ ਆਈ ਸੀ ਕਠਲ? ਉਹ ਨਹੀਂ ਤੂੰ ਦੇਖੀ ਹੋਣੀ।
ਤੇ ਕਠਲ ਹੀ ਸਹੀ ਹੈ ਨਾ। ਲਓ ਜੀ, ਸਬਜ਼ੀ ਜਿਹੜੀ ਆ ਆਪਣੀ ਬਣ ਕੇ ਰੈਡੀ ਆ।
ਦਾ ਇਹ ਇੰਗਲਿਸ਼ ਇੰਗਲਿਸ਼ ਚ ਇਹਨੂੰ ਕਹਿੰਦੇ ਜੈਕ ਫਰੂਟ।
ਹੈ
Jack fruit.
Jack fruit Fruit.
Fruit. ਹੂੰ। ਹਾਂਜੀ। ਕੀ ਵਾਹ, ਫੋਨ ਦੇਖ ਲੈ ਇਹਨੇ ਕਿੱਥੇ ਸਿੱਟਿਆ ਆ, ਗੰਦਿਆ ਜਿਹਾ। ਅੱਛਾ, ਮੈਨੂੰ ਪਹਿਲਾਂ ਦੱਸ ਉਹ ਕੀ ਆ? ਉਹ ਕੀ ਆ? ਉਹ ਕੀ ਆ?
ਸਮਰ ਦੇ ਪਾਪਾ, ਆਹ ਦੇਖੋ ਤੁਸੀਂ, ਮੈਂ ਸੰਧੂਰ ਦੇਖਿਆ, ਵਧੀਆ ਲੱਗਦਾ ਹੈ।
ਉਹ ਕੀ ਆ? ਹਾਂ, ਰੁਕ ਜਾ, ਦੱਸ ਆ, ਰੁਕ ਜਾ। ਹਾਂ, ਕੀ ਆ ਉਹ?
ਹਾਂ, ਕੀ ਆ ਉਹ? ਕੀ ਆ ਮਾਮਾ?
ਸੌਣ ਤਾਂ ਲੈ।
ਕੀ ਆ?
ਕੀ ਆ, ਦੱਸ ਦੇ।
ਮੂਨ।
ਹਾਂ, ਕੀ ਆ ਸਰ?
ਇਹ ਕਿਹਨੇ ਦੱਸਿਆ ਇਹਨੂੰ?
ਕੀ ਆ ਉਹ? ਮੂਨ।
ਮੂਨ ਸਾਫ ਕਹਿੰਦਾ ਮੂਨ, ਇਹ ਕਹਿੰਦਾ। ਹਾਂਜੀ ਜੀ, ਟਾਈਮ ਪੌਣੇ ਦਸ ਹੋ ਗਏ ਆ ਤੇ ਭਾਂਡੇ ਵਗੈਰਾ ਮੈਂ ਧੋ ਕੇ ਆਈ ਸੀਗੀ ਤੇ ਸਾਰੇ ਆਪਣੇ ਕੰਮ ਕਾਰ ਨਿਬੜ ਗਏ ਆ। ਤੇ ਸਬਜ਼ੀ ਦੱਸੋ ਸਮਰ ਦੇ ਪਾਪਾ, ਸਬਜ਼ੀ ਕਿੱਦਾਂ ਦੀ ਬਣੀ?
ਬਹੁਤ ਵਧੀਆ ਬਣੀ।
ਤੇ ਮੈਨੂੰ ਵੀ ਬਹੁਤ ਜ਼ਿਆਦਾ ਸਵਾਦ ਲੱਗੀ। ਮੈਂ ਨਾ ਮੈਂ ਕਿਹਾ ਮੈਨੂੰ ਜੇ ਨਾ ਵਧੀਆ ਲੱਗੀ, ਮੈਂ ਤਾਂ ਮਕਰੋਨੀ ਬਣਾ ਲੈਣੀ, ਵੀ ਰੋਟੀ ਤਾਂ ਖਾਣੀ ਆ। ਮੈਨੂੰ ਨਾ ਦੇਖਣ ਤੋਂ ਮਤਲਬ, ਕਿਉਂਕਿ ਕਦੀ ਖਾਧੀ ਨਹੀਂ ਨਾ, ਤੇ ਉਹਦਾ ਮਹਿਕ ਜਿਹਾ ਵੀ ਆਉਂਦਾ ਸੀ ਨਾ, ਮੈਨੂੰ ਇਹ ਸੀ, ਮੈਂ ਕਿਹਾ ਇਹ ਸਵਾਦ ਨਹੀਂ ਲੱਗਣੀ, ਸਵਾਦ ਨਹੀਂ ਲੱਗਣੀ ਮੈਨੂੰ, ਪਰ ਮੈਨੂੰ ਇੰਨੀ ਜ਼ਿਆਦਾ ਵਧੀਆ ਲੱਗੀ ਨਾ ਉਹ, ਤੇ ਬਣੀ ਵੀ ਬਹੁਤ ਜ਼ਿਆਦਾ ਸਵਾਦ। ਤੇ ਤੁਹਾਨੂੰ ਵੀ ਜੇ ਸਾਡੀ ਇਹ ਵਾਲੀ ਵੀਡੀਓ ਪਸੰਦ ਆਈ ਹੋਈ ਤਾਂ ਕਮੈਂਟ ਜ਼ਰੂਰ ਕਰਿਓ, ਲਾਈਕ ਵੀ ਕਰਿਓ ਵੀਡੀਓ ਨੂੰ ਤੇ ਅੱਗੇ ਤੋਂ ਅੱਗੇ ਸ਼ੇਅਰ ਕਰਿਆ ਕਰੋ, ਤੇ ਤਾਂ ਜੋ ਸਾਡਾ ਜਿਹੜਾ ਮਤਲਬ ਫੁੱਲ ਵਾਚ ਕਰਿਆ ਕਰੋ, ਜਿਹੜਾ ਵਾਚ ਟਾਈਮ ਆ ਸਾਡਾ ਪੂਰਾ ਹੋ ਜਾਵੇ। ਤੇ ਇਹ ਵਾਲੇ ਵਲੌਗ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ ਜੀ।